ਦਸ ਲੀਟਰ ਤੋਲ ਕੇ ਤਿੰਨ ਡੰਗ ਚੋ ਕੇ ਲੈ ਜੇ।
ਮੈਂ ਕਿਹਾ ਚਾਹੇ ਦਸ ਦਿਨ ਚੋਂ ਹੀ ਚੱਲੇ ਯਾਰ, ਆਪਾਂ ਨੂੰ ਕੋਈ ਟੈਨਸ਼ਨ ਨਹੀਂ।
ਠੀਕ ਆ। ਥਣਾ ਥੋਣਾ ਦੀ ਬਾਈ ਸਤਨਾਮ?
ਹਾਂ, ਇਹ ਪੂਰੀ ਵਧੀਆ ਇੱਕ ਨੰਬਰ ਚਵਾਈ ਆ, ਸੀਲ ਠੰਡੀ ਆ ਜਮਾ।
ਠੀਕ ਆ।
ਹਾਂ,
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਜਰਸੀ ਸੂਈ ਵੀ ਤੇ ਇੱਕ ਹੈਗੀ ਆ ਤੋਕੜ ਗੱਬਣ ਮੱਝ। ਠੀਕ ਹੈ ਜੀ। ਤੇ ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਵੀਰੇ ਆਪਣਾ?
ਨਾਮ ਸਤਨਾਮ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਬਾਈ।
ਠੀਕ ਆ। ਜਰਸੀ ਦੀ ਜਾਣਕਾਰੀ ਦਿਓ ਬਈ ਆਪਣੀ ਗਾਂ।
ਜਰਸੀ ਸੂਈ ਨੂੰ ਅੱਜ ਸੱਤ ਕੁ ਦਿਨ ਹੋ ਗਏ ਬਾਈ, ਮਗਰ ਬੱਸੀ ਹੈਗੀ।
ਹਾਂਜੀ
ਦੂਜੇ ਕਹਿ ਕੇ ਲਿਆਂਦੀ ਆਪਾਂ, ਮਨ ਤੀਜੇ ਹੋਊਗੀ ਚਲੋ।
ਹਾਂਜੀ।
ਤੇ ਦਸ ਲੀਟਰ ਦੁੱਧ ਹੈਗਾ ਇਹਦਾ।
ਦਸ ਲੀਟਰ ਦੁੱਧ?
ਹਾਂ, ਦਸ ਤਕਰੀਬਨ ਹੋਊਗਾ ਹੀ, ਨੌ ਵੀ ਹੋ ਸਕਦਾ, ਦਸ ਵੀ ਹੋ ਸਕਦਾ।
ਠੀਕ ਆ।
ਹਾਂ, ਪੂਰਾ ਆਪਾਂ ਮਿਣਿਆ ਜਿਹਾ ਨਹੀਂ ਜਾਣੀ ਹੁੰਦਾ ਹੈਗਾ।
ਬਾਈ ਸਤਨਾਮ ਰੇਟ ਨਾ ਖਿੱਚ ਕੇ ਜੇ ਦੱਸ ਦੇ ਬਈ।
ਰੇਟ ਯਾਰ ਮੁੱਲ ਇਹਦਾ ਪੈਂਤੀ ਹਜ਼ਾਰ ਆ ਬਾਈ।
ਰੇਟ ਪੈਂਤੀ ਆ।
ਹਾਂ, ਕਿਉਂ ਆਇਆ ਕੋਈ ਚਾਲੀ ਪੰਜਾਹ ਮੰਗੀ ਜਾਂਦੇ, ਸੱਠ ਮੰਗੀ ਜਾਂਦੇ, ਆਪਾਂ ਉਹਨਾਂ ਕੀ ਮੰਗਾਂਗੇ, ਬਾਹਲਾ ਨਹੀਂ ਜਾਇਜ਼ ਹੈ ਨਾ।
ਠੀਕ ਆ। ਠੀਕ ਆ। ਨੌ ਦਸ ਲੀਟਰ ਤੋਲ ਕੇ ਤਿੰਨ ਡੰਗ ਚੋ ਕੇ ਲੈ ਜੇ।
ਮੈਂ ਕਿਹਾ ਚਾਹੇ ਦਸ ਦਿਨ ਚੋਂ ਹੀ ਚੱਲੇ ਯਾਰ, ਆਪਾਂ ਨੂੰ ਕੋਈ ਟੈਨਸ਼ਨ ਨਹੀਂ।
ਠੀਕ ਆ। ਥਣਾ ਥੋਣਾ ਦੀ ਬਾਈ ਸਤਨਾਮ?
ਹਾਂ, ਇਹ ਪੂਰੀ ਵਧੀਆ ਇੱਕ ਨੰਬਰ ਚਵਾਈ ਆ, ਸੀਲ ਠੰਡੀ ਆ ਜਮਾ।
ਠੀਕ ਆ।
ਹਾਂ, ਬੱਸੀ ਪੂਰੀ ਚੰਗੀ ਪਿਓਰ ਜਰਸੀ ਆ।
ਲੋ ਭਰਾ ਬੱਸੀ ਬਹੁਤ ਟੌਪ ਦੀ ਆ, ਸੋਹਣੀ ਆ ਮਗਰ। ਠੀਕ ਆ।
ਗਾਂ ਵੀ ਬਹੁਤ ਵਧੀਆ ਵੈਸੇ, ਜਿਹਨੇ ਡ- ਵਧੀਆ ਡੰਗ ਲਾ ਹੋਊ।
ਠੀਕ ਆ। ਲਓ ਜੀ ਚੈੱਕ ਕਰ ਸਕਦੇ ਹੋ। ਮਾਨ ਤਾਨ ਸਤਨਾਮ ਮਾੜਾ ਮੋਟਾ ਹੋਰ
ਹੋਰ ਬਾ ਮੌਕੇ ਤੇ ਕਰ ਲਾਂਗੇ ਇੱਧਰ ਉੱਧਰ, ਪੰਜ ਚਾਰ ਸੌ ਇੱਧਰ ਉੱਧਰ ਹੋ ਜੂ।
ਮੌਕੇ ਤੇ ਕਰ ਦੋਗੇ? ਠੀਕ ਆ। ਲਓ ਭਰਾ ਕੱਦ ਬੈੱਡ ਸੁੱਖ ਨਾਲ ਸੋਹਣੀ ਆ ਜਰਸੀ ਤੇ ਫੇਸ ਕੁਆਲਿਟੀ ਦੇਖਦੇ ਹੋ, ਤੋਰਾ ਤਾਰਾ ਦੇਖ ਸਕਦੇ ਹੋ। ਠੀਕ ਹੈ ਨਾ। ਤੇ ਮਗਰ ਵੀ ਟੌਪ ਦੀ ਬੱਸੀ ਆ ਭਰਾ। ਠੀਕ ਹੈ ਨਾ। ਤੇ
ਵਧੀਆ, ਜਿਹਨੇ ਡੰਗਾ ਲਾਉਣਾ ਦੁੱਧ ਬਾਰਾਂ ਲੀਟਰ ਦੇਈ ਜਾਊਗੀ ਆਰਾਮ ਨਾਲ।
ਠੀਕ ਆ। ਲਓ ਭਰਾ ਫੇਸ ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ। ਫੇਰ ਕੱਦ ਬੈੱਡ ਸੁੱਖ ਨਾਲ ਸੋਹਣਾ ਕਰਮ ਵਾਲਾ, ਚਾਹੇ ਦੋ ਡੰਗ ਚਾਰ ਡੰਗ ਬਾਈ ਕਹਿੰਦਾ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਰੇਟ ਬਾਈ ਨੇ ਆਪਾਂ ਨੂੰ ਦੱਸਤਾ। ਹਾਂਜੀ ਬਾਈ ਮੱਝ ਦੀ ਦੱਸੋ ਜਾਣਕਾਰੀ।
ਮੱਝ ਗੱਭਣ ਆ ਵੀਰੇ ਛੇ ਮਹੀਨੇ ਦੀ।
ਛੇ ਮਹੀਨੇ ਦੀ ਕੱਪਣਾ।
ਹਾਂ, ਛੇ ਕਿਲੋ ਦੁੱਧ ਇੱਕ ਟਾਈਮ ਦਿੰਦੀ ਹੈ।
ਠੀਕ ਆ।
ਟੀਕਾ ਕੋਈ ਨਹੀਂ ਲਵਾਉਂਦੀ, ਐ ਚਾਟ ਤੇ ਮਿਲ ਪੈਂਦੀ ਹੈਗੀ।
ਠੀਕ ਆ। ਤੇ ਤਾਜੀ ਦਾ ਤਾਜੀ ਦਾ ਦੁੱਧ?
ਹਾਂ, ਸੱਜਰ ਦਾ ਅਠਾਰਾਂ ਲੀਟਰ।
ਤਾਜੀ ਨੇ ਅਠਾਰਾਂ ਦਿੱਤਾ, ਹੁਣ
ਹਾਂ, ਅਠਾਰਾਂ ਲੀਟਰ ਕੰਡੇ ਵਾਲਾ ਜਮਾ। ਹੁਣ ਹੋਇਆ ਛੇ ਕਿਲੋ ਬਾਈ, ਇੱਕ ਟਾਈਮ ਚੋਨੇ ਆ।
ਇੱਕ ਟਾਈਮ ਚ ਉਹਨੇ।
ਹਾਂ, ਚਾਟ ਤੇ ਮਿਲ ਪੈਂਦੀ ਹੈ ਵਧੀਆ।
ਠੀਕ ਆ। ਲਓ ਜੀ ਲੇਵਾ ਤੁਸੀਂ ਦੇਖ ਸਕਦੇ ਹੋ ਅੰਦਾਜ਼ਾ, ਤੇ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਪੂਰਾ ਟੌਪ ਦਾ ਲੇਵਾ। ਤਾਜੀ ਦਾ ਅਠਾਰਾਂ ਲੀਟਰ। ਤੇ ਹੁਣ ਬਾਈ ਨੇ ਆਪਾਂ ਨੂੰ ਡਿਟੇਲ ਦੱਸ ਦਿੱਤੀ। ਮੋੜ ਲਓ ਜੀ, ਲਿਓ ਜੀ। ਕੱਦ ਬੈੱਡ ਸੁੱਖ ਨਾਲ ਸੋਹਣਾ।
ਪੂਰੀ ਡਬਲ ਆ ਮੱਝ, ਚੌਥੇ ਸੂਏ, ਚੌਥੇ ਸੂਏ ਸੂਗੀ ਹੁਣ।
ਚੌਥੇ ਸੂਏ ਸੂ।
ਹਾਂ,
ਠੀਕ ਹੈ ਜੀ। ਲਓ ਜੀ
ਵਧੀਆ ਪੂਰੀ ਸੀਲ ਠੰਡੀ ਆ, ਕੋਈ ਆਏ ਨਹੀਂ ਇਹਨੂੰ ਟੀਕੇ ਟੂਕੇ ਦਾ ਨਹੀਂ, ਚਾਟ ਪਾ ਕੇ ਬਸ ਬਹਿ ਜਾਂਦੀ ਆ।
ਠੀਕ ਆ, ਠੀਕ ਆ।
ਹਾਂ, ਇੱਕ ਟਾਈਮ ਜਿਹੜੀ ਵਧੀਆ ਦਿੰਦੀ ਆ ਦੁੱਧ।
ਲਓ ਜੀ। ਠੀਕ ਆ ਵੀਰੇ, ਠੀਕ ਆ। ਲਓ ਜੀ, ਥਣ ਥੁਣ ਵਿੱਥੀ ਦੇ ਚਾਰ ਥਣ, ਬਹੁਤ ਸੋਹਣਾ।
ਪੂਰਾ ਇੱਕ ਨੰਬਰ ਆ, ਚਵਾਈ ਚੂਈ ਬਹੁਤ ਚੰਗੀ ਆ।
ਕੱਦ ਕੁੱਦ ਪੂਰਾ ਵੱਡਾ।
ਜਿਹਨੇ ਘਰੇ ਪਾਲਣੀ ਆ ਬਾਈ, ਮਾੜੀ ਜਿਹੀ ਲਿੱਸੀ ਲਿੱਸੀ ਆ, ਚੰਗੀ ਤਿਆਰ ਕਰ ਲਈ ਮੱਝ, ਤੈਨੂੰ ਪਤਾ ਹੀ ਹੈ ਕਿਹੜੇ ਰੇਟ 'ਚ ਵਿਕਣੀ ਆ ਹਨਾ।
ਹਾਂਜੀ, ਦੁੱਗਣੇ ਰੁਪਏ ਕਰੂ।
ਬਾਹਲੇ ਜ਼ਿਆਦਾ ਚੰਗੀ ਆ।
ਤੇ ਹੁਣ ਤੂੰ ਐਂ ਦੱਸਣਾ ਸਤਨਾਮ ਵੀ ਰੇਟ ਯਾਰ ਜਮਾ ਖਿੱਚ ਕੇ ਦੱਸ ਦੇ ਵੀ ਦੇਣੀ ਇੰਨੇ ਦੀ ਆ ਤੇ ਮੰਗਦਾ ਇੰਨੇ ਆ।
ਹਾਂਜੀ ਬਾਈ। ਬਸ ਮੁੱਲ ਇਹਦਾ ਪਝੱਤਰ ਹਜ਼ਾਰ ਆ ਬਾਈ।
ਪਝੱਤਰ ਹਜ਼ਾਰ ਤੇ ਦੇਣੀ
ਹਾਂਜੀ, ਦੇ ਦਿਆਂਗੇ ਆਪਾਂ ਬਹੱਤਰ ਹਜ਼ਾਰ ਦੀ ਬਾਈ।
ਦੇ ਦਾਂਗੇ ਬਹੱਤਰ ਹਜ਼ਾਰ।
ਹਾਂ,
ਤੋਕੜ ਗੱਬਣ ਮੱਝ ਬਕਾਊ ਪਿੰਡ ਦੀ।
ਅਠਾਰਾਂ ਲੀਟਰ ਦੀ ਗਾਰੰਟੀ ਹੋ, ਜਿਹੜਾ ਮਰਜ਼ੀ ਲੈ ਜੇ ਘਰੇ ਚੋਲੇ।
ਠੀਕ ਆ।
ਹਾਂ, ਇੱਕ ਐ ਨਹੀਂ ਕਹਿਣ ਦੀ ਨਹੀਂ ਗੱਲ।
ਬਾਕੀ ਬਾਈ ਇਹ ਤੀਜੇ ਚੌਥੇ ਅੱਜ ਕੱਲ੍ਹ ਸੂਆ ਮੱਝਾਂ ਦੇਣ ਲੱਗਦੇ ਵੱਧ ਹਨਾ।
ਹਾਂ ਹਾਂ, ਬਸ ਉਹ ਚੌਥੇ ਵਾਸਤੇ ਗੱਭਣ ਹੈਗੀ, ਤਿੰਨ ਸੂਏ ਦਿੱਤੇ ਹੋਏ ਆ।
ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ, ਤੋਰਾ ਤਾਰਾ ਕਰਮ ਵਾਲੀ ਦਾ ਦਿਖਾਇਆ ਤੁਹਾਨੂੰ ਤੇ ਫੇਸ।
ਪੂਰੀ ਚੰਗੀ ਇੱਕ ਨੰਬਰ ਆ ਯਾਰ, ਜਿਹਨੇ ਘਰੇ ਰੱਖਣੀ ਆ ਬਾਈ ਮਿਲਣੀ ਨਹੀਂ ਇਹੋ ਜੀ।
ਠੀਕ ਆ।
ਆਪਾਂ ਤਾਂ ਚਲੋ ਵੇਚਣੀਆਂ ਹੁੰਦੀਆਂ, ਪਰ ਘਰੇ ਜਿਹਨੇ ਰੱਖਣੀ ਆ ਜੀ ਮੱਝ ਮਿਲਣੀ ਮੁਸ਼ਕਲ ਆ।
ਹਾਂਜੀ, ਲਓ ਜੀ, ਤੇ ਦੋਨੇ ਠੀਕ ਆ, ਜਰਸੀ।
ਵੀਹ ਵੀ ਦੇ ਸਕਦੇ, ਇਹਦਾ ਕੋਈ ਵੱਡੀ ਗੱਲ ਨਹੀਂ ਯਾਰ, ਜਿਹਨੇ ਚੰਗੀ ਸਾਫ ਸੇਵਾ ਕਰਨੀ ਹੈ ਨਾ।
ਠੀਕ ਆ, ਜਰਸੀ ਤੇ ਤੋਕੜ ਗੱਬਣ ਮੱਝ। ਤੇ ਵੀਡੀਓ ਦੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ ਤੇ ਚੈਨਲ ਨੂੰ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ।
ਫੋਨ ਨੰਬਰ ਦੱਸ ਦਿਓ।
ਹਾਂਜੀ, ਨੰਬਰ ਦਾ ਕੋਈ ਗੱਲ ਨਹੀਂ, ਉੱਪਰ ਸਕਰੀਨ ਤੇ ਲਾ ਦਾਂਗੇ ਜੀ।
ਹਾਂ, ਫੇਰ ਲਾ।
ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਟਾਈਟਲ ਵਿੱਚ ਲਿਖਾਂਗੇ ਉੱਪਰਲੀ ਸਾਈਡ। ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.